ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV. ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਅਸੀਂ ਤੁਹਾਨੂੰ ਵਿਧਾਨ ਸਭਾ ਹਲਕਾ ਗਿੱਦੜਬਾਹਾ ਦੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਆਮ ਪਬਲਿਕ ਦੇ ਰੂਬਰੂ ਹੋਣ ਦਾ ਜਿਹੜਾ ਸਾਨੂੰ ਮੌਕਾ ਮਿਲਦਾ ਤੇ ਉਹਨਾਂ ਦੇ ਤੁਹਾਨੂੰ ਜਿਹੜੇ ਦਰਸ਼ਨ ਕਰਾਉਂਦੇ ਆ। ਵਿਧਾਨ ਸਭਾ ਹਲਕਾ ਗਿੱਦੜਬਾਹਾ ਦੇ ਪਿੰਡ ਖਿੜਕੀ ਵਾਲੇ ਦੇ ਵਿੱਚ ਮੌਜੂਦ ਸੀ। ਜਿਮਨੀ ਚੋਣ ਆ, ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ, ਤੇ ਇਹ ਹੌਟ ਸ਼ੀਟ ਹੁੰਦੀ ਆ ਪਹਿਲਾਂ ਤੋਂ ਹੀ, ਤੇ ਇਸ ਵਾਰ ਜਿਮਨੀ ਚੋਣ ਹੋਣ ਕਰਕੇ ਹੋਰ ਵੀ ਹੌਟ ਹੋ ਗਈ ਆ। ਤੇ ਖਿੜਕੀ ਵਾਲੇ ਦੇ ਪਿੰਡ ਵਾਸੀ ਸਾਡੇ ਨਾਲ ਮੌਜੂਦ ਆ ਤੇ ਗੱਲਬਾਤ ਕਰਦੇ ਆ ਕੀ ਹੈ ਗਿੱਦੜਬਾਹਾ ਦੀ ਵਾਹ। ਹਾਂਜੀ, ਸਤਿ ਸ਼੍ਰੀ ਅਕਾਲ ਬਜ਼ੁਰਗੋ, ਕੀ ਨਾਮ ਕੀ ਹੈ ਜੀ ਤੁਹਾਡਾ?
ਕੁਲਵੰਤ ਸਿੰਘ।
ਕਿਵੇਂ ਦੇਖਦੇ ਹੋ ਬਜ਼ੁਰਗੋ, ਗਿੱਦੜਬਾਹਾ ਸੀਟ ਵੈਸੇ ਹੀ ਹਰੇਕ ਦੀਆਂ ਨ- ਨਜ਼ਰਾਂ ਹੁੰਦੀਆਂ ਜਦੋਂ ਵੀ ਇੱਥੇ ਐਮਐਲਏ ਦੀਆਂ ਵੋਟਾਂ ਪੈਂਦੀਆਂ, ਤੇ ਇਸ ਵਾਰ ਤਾਂ ਜਿਮਨੀ ਚੋਣ ਆ, ਉੱਨੀ ਸੌ ਪਚਾਨਵੇਂ 'ਚ ਵੀ ਹੋਈ ਸੀਗੀ ਤੇ ਉਦੋਂ ਵੀ ਬੜਾ ਅਹ, ਹਰ ਇੱਕ ਦੇਖਦਾ ਸੀ ਉਤਸ਼ਾਹ ਨਾਲ, ਮੁੱਖ ਮੰਤਰੀ ਸਾਹਿਬ, ਮੰਤਰੀ ਸਾਹਿਬ ਆ ਕੇ ਪਿੰਡਾਂ 'ਚ ਬੈਠ ਗਏ ਸੀ, ਤੇ ਉਸੇ ਤਰ੍ਹਾਂ ਦਾ ਮਾਹੌਲ ਹੁਣ ਬਣਦਾ। ਕਿਵੇਂ ਦੇਖਦੇ ਹੋ, ਉਸ ਨਾਲੋਂ ਇਸ ਇਲੈਕਸ਼ਨ ਦਾ ਫਰਕ?
ਹੁਣ ਜ਼ਿਆਦਾ ਜੀ ਉਦੋਂ।
ਅੱਛਾ।
ਹੁਣ ਜ਼ਿਆਦਾ।
ਤੇ ਕੀ ਕਹਿੰਦੀ ਹੈ ਹਵਾ, ਕੀ ਕਹਿੰਦੀ ਹੈ?
ਹਵਾ ਇਹ ਕਰੀ ਡਿੰਪੀ।
ਅੱਛਾ, ਅਹ ਜਿਵੇਂ ਗੱਲ ਕਰੀਏ ਤਾਂ ਤਿੰਨ ਪਾਰਟੀਆਂ ਦੇ ਜ਼ਿਆਦਾ ਮੈਨੂੰ ਲੱਗਦਾ ਵੇਖਣ 'ਚ ਟੱਕਰ ਆਈ ਹਾਂ।
ਸਾਰੇ ਆਉਂਦੇ ਹੀ ਆ ਜੀ, ਉੱਥੇ ਸਭ ਆਉਂਦੇ ਹੀ ਆ।
ਜੇ ਸਭ ਤੋਂ ਪੁਰਾਣਾ ਉਮੀ- ਤੁਹਾਡੇ ਕੋਲੇ ਜਿਹੜੇ ਉਮੀਦਵਾਰ ਵੀ ਪੁਰਾਣੇ ਆ, ਜੇ ਜ-
ਬਈ ਵੇਖੋ, ਗੱਲ ਸੁਣੋ ਮੇਰੀ, ਜਿਹੜੀ ਇਹਨੇ ਕਰੀ ਆ, ਹਰੇ ਨੇ ਵੀ ਕੰਮ ਕਰਿਆ ਸਾਡਾ, ਠੀਕ ਹੈ।
ਠੀਕ ਹੈ ਜੀ।
ਮੈਂ ਪੰਚਾਇਤ ਦਾ ਬੈਠਾ ਇੱਥੇ, ਹਰਿਆ ਹਰਿਆ ਵੀ ਕਰ ਕੰਮ ਮੇਰਾ।
ਅੱਛਾ ਜੀ।
ਉਹ ਗੁਣ ਕਿੱਥੋਂ ਲਵਾਂਗੇ ਆਪਾਂ?
ਸਹੀ ਜੇ ਗੱਲ ਕਰੀਏ ਸਭ ਤੋਂ ਪਹਿਲਾਂ ਮਨਪ੍ਰੀਤ ਬਾਦਲ ਦੀ ਕਰਦੇ ਹਾਂ, ਉਹ ਵੀ ਚਾਰ ਵਾਰ ਇਸ ਅਹ, ਜਿਹੜੇ ਹਲਕੇ ਦੇ ਵਿਧਾਇਕ ਰਹੇ ਆ।
ਇਹ ਗੁਣ ਕਿੱਥੋਂ ਦੇਵਾਂਗੇ? ਉਹਨਾਂ ਨੇ ਕਰਿਆ ਕੁਛ- ਕਰਿਆ ਕੁਛ ਨਹੀਂ ਉਹਨਾਂ ਨੇ।
ਅੱਛਾ।
ਪਹਿਲਾਂ ਫਿਰ ਪਾਰਟੀ ਛੱਡ ਗਿਆ।
ਹਾਂਜੀ ਭਾਈ, ਦੇਵਾਂਗੇ ਮੌਕਾ। ਅੱਛਾ, ਉਸ ਤੋਂ ਬਾਅਦ ਜੇ ਰਾਜਾ ਵੜਿੰਗ ਦੀ ਗੱਲ ਕਰੀਏ, ਤਿੰਨ ਵਾਰੀ ਉਹ ਵਿਧਾਇਕ ਰਹੇ ਆ ਕਿ ਉਹਨਾਂ ਦੀ ਧਰਮ ਪਤਨੀ ਇਲੈਕਸ਼ਨ ਲੜ ਰਹੇ।
ਹਾਂ, ਲੜਦੀ ਉਹ ਵੀ।
ਹਾਂਜੀ, ਉਹਨਾਂ ਦਾ ਬ- ਤਿੰਨ ਸਾਲਾਂ ਦੇ ਕੰਮਾਂ ਨੂੰ ਕਿਵੇਂ ਦੇਖਦੇ?
ਬਈ ਉਹ ਸਾਡਾ ਤਾਂ ਉਹਨੇ ਕਰਿਆ ਕੁਛ ਨਹੀਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਮੈਂ ਮੇਰੇ ਲਾ ਲਓ।
ਹਾਂਜੀ।
ਅੱਛਾ, ਆਹ ਬੰਦਾ ਥੱਲੇ ਆਉਣ ਨੂੰ ਤਿਆਰ ਆ ਕੋਠੇ ਦੇ, ਇਹਨੂੰ ਦਿੱਤਾ ਤੇ ਦੂਜਾ ਨੂੰ ਦੇ ਤੇ, ਯਾਰ ਕਮਾਲ ਆ, ਉਹ ਬੰਦਾ ਨਹੀਂਗਾ, ਉਹ ਥੱਲੇ ਆਉਣ ਨੂੰ ਤਿਆਰ ਆ ਬੱਚੇ ਵਿਚਾਰੇ।
ਅੱਛਾ, ਪਿੰਡ ਦੇ ਵਿੱਚ ਵਿਤਕਰੇਬਾਜ਼ੀ ਹੋਈ ਹੈ ਤਾਂ?
ਉਹ ਹੋਏ ਹੋ ਕਰੀ ਜਾਂਦੇ ਆ।
ਠੀਕ। ਦੇਖਦੇ ਹੋ, ਸਰਕਾਰ ਤਿੰਨ ਸਾਲ ਹੋ ਗਏ ਬਣੀ ਨੂੰ, ਸਰਕਾਰ ਨੇ ਕਾਫੀ ਵਾਅਦੇ ਕੀਤੇ ਸੀ, ਸਰਕਾਰ ਦੇ ਕੰਮਾਂ ਨੂੰ ਕਿਵੇਂ ਦੇਖਦੇ?
ਖਾਲੀ ਜੇ।
ਅਹ ਬਜ਼ੁਰਗੋ, ਕੀ ਨਾਮ ਹੈ ਤੁਹਾਡਾ? ਆਜੋ ਅੱਗੇ ਆਜੋ।
ਬੋਲੋ ਬਾਬਾ ਜੀ।
ਆਜੋ, ਕੋਈ ਗੱਲ
ਬਾਬਾ ਜੀ,
ਆਜੋ ਆਜੋ ਯਾਰ, ਬੋਲੋ, ਬੋਲਣ ਨੂੰ ਕਿਹੜੀ ਗੱਲ ਆ, ਬੋਲੋ।
ਬਜ਼ੁਰਗਾਂ ਤੋਂ ਲਓ।
ਕੀ ਨਾਮ ਆ ਬਾਪੂ, ਨਾਮ ਦੱਸ ਦਿਓ।
ਇਹ
ਅੱਛਾ ਬਾਪੂ, ਉੱਨੀ ਸੌ ਪਚਾਨਵੇਂ ਵਾਲਾ ਇਲੈਕਸ਼ਨ ਵੀ ਦੇਖਿਆ ਹੋਊਗਾ, ਜਿਮਨੀ ਚੋਣ ਹੀ ਫੇਰ ਹੋਣਾ, ਉਦੋਂ ਮਨਪ੍ਰੀਤ ਬਾਦਲ ਜਿੱਤੇ ਸੀ ਸਰਕਾਰ ਦੇ ਉਲਟ।
ਉਦੋਂ ਤਾਂ ਬਾਦਲ ਤਾਂ ਬੰਦਾ ਚੰਗਾ ਸੀਗਾ।
ਅੱਛਾ ਜੀ।
ਬਾਦਲ ਦਾ
ਤੇ ਉਹੀ ਬਾਦਲ ਹੁਣ ਵੀ ਇਲੈਕਸ਼ਨ ਲੜ ਰਿਹਾ, ਕਿਵੇਂ ਦੇਖਦੇ ਹੋ ਜੀ?
ਬਾਈ ਇੱਕੋ ਜਿਹਾ ਹੀ ਚੱਲੂਗਾ ਕੰਮ।
ਅੱਛਾ।
ਹਾਂ।
ਤੇ ਹੁਣ ਅਹ, ਤਿੰਨ ਉਮੀਦਵਾਰਾਂ ਦੀ ਜਿਹੜੀ ਟੱਕਰ ਆ ਦੇਖੀ ਜਾਂਦੀ, ਕਿਹਦੀ ਹਵਾ ਤੁਸੀਂ ਜ਼ਿਆਦਾ ਦੇਖਦੇ ਹੋ?
ਹਵਾ ਡਿੰਪੀ ਦੀ ਵੀ ਹੈਗੀ ਤੇ ਵੜਿੰਗ ਦੀ ਵੀ ਹੈਗੀ ਆ।
ਅੱਛਾ, ਇਹਨਾਂ ਦੋਨਾਂ ਦਾ ਮੁਕਾਬਲਾ ਕਰਾ ਰਹੇ ਹੋ?
ਦੋਵਾਂ ਦਾ ਹੀ ਮੁਕਾਬਲਾ।
ਅੱਛਾ, ਤੇ ਸਰਕਾਰ ਦੇ ਕੰਮਾਂ ਨੂੰ ਕਿਵੇਂ ਵੇਖਦੇ ਆ? ਪੌਣੇ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ।
ਕੰਮ ਤਾਂ ਤੈਨੂੰ ਦੱਸੀ ਤਾਂ ਜਾਣਾ, ਦੱਸ ਤਾਂ ਗਿਆ ਇਹ। ਕਈਆਂ ਨੂੰ ਤਾਂ ਮੁੰਡਿਆਂ ਪੈਸੇ ਦੇ ਗਿਆ।
ਬਾਲਿਆ ਲੱਤਾਂ ਕਿਤਨਾ ਬਾਲਿਆ ਕਰਦਾ ਤਾਂ ਬਹੁਤ ਕੁਛ ਆ।
ਜਿਹੜੇ ਗਰੀਬ ਸੀ ਉਹਨਾਂ ਨੂੰ ਦਿੱਤਾ ਨਹੀਂ, ਜਿਹੜੇ ਕੋਠੀਆਂ
ਨਹੀਂ, ਆਹ ਸਰਕਾਰ ਦੀ ਗੱਲ ਕਰਦੇ ਹਾਂ, ਜਿਹੜੀ ਆਮ ਆਦਮੀ ਪਾਰਟੀ ਭਗਵੰਤ ਮਾਨ ਦੀ ਸਰਕਾਰ ਬਣੀ ਹੈ, ਇਹਦੇ 'ਚ ਕੀ?
ਇਹਦੇ ਕੁਝ ਨਹੀਂ ਦਿੱਤਾ ਗਾ ਜੀ।
ਅੱਛਾ।
ਇਹਦੇ ਟੱਕਾ ਹੀ ਨਹੀਂ ਦਿੱਤਾ।
ਤੁਹਾਡੇ ਪਿੰਡ ਦੇ ਕੰਮ ਆ ਜਿਹੜੇ ਕਿਹੜੀ ਸਰਕਾਰ ਵੇਲੇ ਹੋਏ ਨੇ?
ਉਹ ਬਾਦਲ ਜੀ ਵੇਲੇ ਹੋਇਆ ਸਾਡੇ, ਹੋਰ ਨਹੀਂ ਕਿਸੇ ਦੇ।
ਠੀਕ। ਉਸ ਤੋਂ ਬਾਅਦ ਰਾਜਾ ਵੜਿੰਗ ਤਿੰਨ ਵਾਰੀ ਰਹਿ ਗਏ, ਉਹਨਾਂ ਨੇ ਵੀ ਕੋਈ ਕੰਮ ਨਹੀਂ ਕੀਤਾ?
ਨਹੀਂ, ਉਹਨੇ ਵੀ ਉਹਨਾਂ ਨੇ ਕੰਮ ਕੀਤਾ।
ਹਾਂਜੀ, ਕੀ ਨਾਮ ਹੈ ਜੀ? ਅੱਛਾ, ਕਿਵੇਂ ਦੇਖਦੇ ਹੋ ਪਿੰਡ ਦੇ ਵਿਕਾਸ ਕਰਦੇ ਨੂੰ, ਕਿਵੇਂ ਦੇਖਦੇ ਹੋ, ਕਿਹੜੀ ਪਾਰਟੀ ਵੇਲੇ ਹੋਏ ਆ?
ਪਾਰਟੀ ਨੇ ਪਹਿਲਾਂ ਤਾਂ ਬਾਦਲ ਨੇ ਕੀਤੀ।
ਅੱਛਾ ਜੀ।
ਇਹ ਹੁਣ ਕੀਤੇ ਆ, ਜੇ ਬੱਚੇ ਲਾਏ ਆ।
ਹਾਂਜੀ।
ਉਹ ਭਗਵੰਤ ਸਿੰਘ ਮਾਨ ਨੇ ਲਾਏ ਆ।
ਠੀਕ ਹੈ ਜੀ।
ਤੇ ਹੁਣ ਜਿਹੜਾ ਬਿਜਲੀ ਜ਼ਿਮੀਂਦਾਰਾਂ ਨੂੰ ਤਾਂ ਬਿਜਲੀ ਸਹੂਲਤ ਹੈ, ਅਸੀਂ ਦਿਨੇ ਦਿਨੇ ਪਾਣੀ ਲਾ ਲਾਉਂਦੇ ਆ, ਰਾਤ ਨੂੰ ਰਾਤ ਨੂੰ ਮੋਟਰਾਂ ਲਾਉਂਦੇ ਆ। ਇਹ ਇਹਨਾਂ ਨੇ ਵਾਅਦੇ ਕਰੇ ਸੀ, ਬਾਕੀ ਜਿਹੜਾ ਕੰਮ ਕੀਤਾ ਉਹ ਹੋਰ ਕੀਤਾ।
ਲੱਗਦਾ ਸਰਕਾਰ ਨੇ ਸਾਰੇ ਵਾਅਦੇ ਵਾਅਦੇ ਸੀ ਜਿੰਨੇ ਆਪਣੇ ਪੂਰੇ ਕਰ ਲਏ ਆ?
ਵਾਅਦੇ ਜੀ ਹੁਣ ਟਾਈਮ ਟਾਈਮ ਤੇ ਤਾਂ ਕਰੀ ਜਾਂਦੀ ਹੈ। ਜੇ ਆਪਾਂ ਅੱਗੇ ਮੈਨੂੰ ਹੀ ਦੇਈ ਹੈ ਸਰਕਾਰ, ਮੈਨੂੰ ਹੀ ਦੇਈ ਹੈ, ਉਹ ਇੱਕ ਬੰਦੇ ਨੂੰ ਤਾਂ ਦੇ ਨਹੀਂ ਸਕਦੀ।
ਹਾਂਜੀ।
ਹਰ ਇੱਕ ਨਾਲ ਜਿਵੇਂ ਮੈਟ ਆਉਂਦੀ ਹੈ ਬੱਚੇ ਉਵੇਂ ਰੱਖਿਆ ਵੀ ਸਰਕਾਰ ਨੇ ਕਿਸੇ ਨਾਲ ਵਿਤਕਰਾ ਨਹੀਂ ਕੀਤਾ ਵੀ ਮੈਂ ਧਨਾਟ ਬੰਦੇ ਦੇ ਹੀ ਕੰਮ ਕਰਿਆ, ਉਹ ਨਹੀਂ।
ਨਹੀਂ, ਜਿਵੇਂ ਗੱਲ ਤੁਸੀਂ ਧਨਾਟ ਬੰਦੇ ਦੀ ਕੀਤੀ ਹੈ, ਮਾਨ ਸਰਕਾਰ ਦਾ ਇਹ ਵੀ ਵਾਅਦਾ ਸੀ, ਅਹ, ਗੱਲਾਂ ਕਰਦੇ ਸੀਗੇ ਵੀ ਜਿਹੜੇ ਸਾਡੇ ਪੋਸਟਰ ਲਾਉਣ ਤੇ ਦਰੀਆਂ ਵਿਛਾਉਣ ਵਾਲੇ ਆ ਵਰਕਰ, ਉਹਨਾਂ ਨੂੰ ਟਿਕਟਾਂ ਮਿਲਣਗੀਆਂ। ਤੁਹਾਨੂੰ ਲੱਗਦਾ ਇੱਥੇ ਜਿਹੜੀ ਅ, ਗਿੱਦੜਬਾਹਾ ਦੀ ਟਿਕਟ ਮਿਲੀ ਆ, ਉਹ ਦਰੀਆਂ ਅ, ਝਾੜਨ ਵਾਲਿਆਂ ਨੂੰ ਜਾਂ ਪੋਸਟਰ ਲਾਉਣ ਵਾਲਿਆਂ ਨੂੰ ਮਿਲੀ ਹੈ?
ਇਹ ਤਾਂ ਜੀ ਹੁਣ ਅਕਸਰ ਜਿਹਨੇ ਸਰਕਾਰ
ਕੁਛ ਨਹੀਂ ਮਿਲਿਆ ਜੀ।
ਨਹੀਂ, ਉਹ ਲੱਗਦਾ ਵੀ ਉਹ ਆਪਦੇ, ਹਾਂਜੀ,
ਨੂੰ ਟਿਕਟ ਦੇਣੀ ਹੈ, ਉਹਦਾ ਬੰਦਾ ਵੇਖ ਕੇ ਦੇਣੀ ਹੈ।
ਠੀਕ ਹੈ। ਨਹੀਂ, ਪਹਿਲਾਂ ਲੱਗਦਾ ਸੀਗਾ ਵੀ ਇਹ ਸਰਕਾਰਾਂ ਜਿਹੜਾ ਦੂਜੀਆਂ ਪਾਰਟੀਆਂ ਤੋਂ ਲੈ ਕੇ ਬੰਦੇ ਨੂੰ।
ਹੁਣ ਇੰਨਾ ਪੁੱਛੋ ਜੀ।
ਆ ਜਾਓ ਬਾਈ ਜੀ,
ਉਹ
ਇਹ ਤਾਂ ਜੀ ਬਾਦਲ ਦੀ
ਆ ਜਾਓ,
ਕੁਛ ਹੀ ਆਖੀ ਜਾਓ ਭਾਵੇਂ ਦੀ, ਹੁਣ
ਸਰਕਾਰ ਹੀ ਚੰਗੀ
ਆ ਜਾਓ ਬਾਈ
ਆਪਣੇ ਤੋਂ
ਸੀਗੀ।
ਜੀ ਅੱਗੇ ਆ ਜਾਓ।
ਲੋਕਾਂ ਦਾ ਕਿਹੜਾ ਮੂੰਹ ਫੜ ਲੈਣਾ।
ਕਿਵੇਂ ਦੇਖਦੇ ਹੋ ਬਾਈ ਸਰਕਾਰ ਦੇ ਕੰਮਾਂ ਨੂੰ?
ਬਾਦਲ ਵੇਲੇ।
ਸਰਕਾਰ ਹੁਣ ਜਦੋਂ ਕੋਈ ਐਮਐਲਏ ਹੈ ਨਹੀਂ ਜੀ, ਜਦੋਂ ਸੀਟ ਹੀ ਖਾਲੀ ਪਈ ਹੈ ਤੇ ਕੰਮ ਕਿੱਥੋਂ ਹੋਣਗੇ?
ਹਾਂਜੀ।
ਠੀਕ ਆ ਨਾ ਜੀ?
ਨਹੀਂ, ਐਮਐਲਏ ਤਾਂ ਇੱਥੇ ਸੀਗੇ, ਮੈਨੂੰ ਲੱਗਦਾ ਰਾਜਾ ਵੜਿੰਗ ਸੀ ਇੱਥੇ।
ਨਹੀਂ, ਉਹ ਫਿਰ ਸੀਟ ਇੱਥੇ ਵਿਹਲੀ ਹੁੰਦੀ ਹੈ ਨਾ।
ਉਹਦੇ ਵੇਲੇ ਲੁਧਿਆਣੇ ਉੱਠ ਗਏ ਨਾ।
ਨਹੀਂ, ਉਹ ਤਾਂ ਆ ਹੁਣ ਹੀ ਹੋਏ ਨਾ, ਦੋ ਮਹੀਨੇ ਹੀ ਹੋਏ ਨਾ ਕੁਛ, ਉਸ ਤੋਂ ਪਹਿਲਾਂ ਕੰਮ ਹੋਏ ਆ?
ਹਾਂ ਹਾਂ, ਉਹ ਤੋਂ ਪਹਿਲਾਂ ਹੋਇਆ ਜਿੰਨੇ ਕੁ ਹੋਇਆ ਸਰਕਾਰ ਦੇ।
ਠੀਕ ਹੈ।
ਹੁਣ ਉਸ ਤੋਂ ਬਾਅਦ ਫਿਰ ਜਦੋਂ ਐਮਐਲਏ ਬੰਦਾ ਹੀ ਹੈ ਨਹੀਂ ਪਿੰਡ 'ਚ, ਫਿਰ ਸਰਕਾਰ ਪੈਸੇ ਕਿੱਥੋਂ?
ਨਹੀਂ, ਹੁਣ ਤਾਂ ਉਹ ਤਾਂ ਮਹੀਨਿਆਂ ਦੀ ਗੱਲ ਹੀ ਹੈ ਨਾ ਬਾਈ ਜੀ, ਉਹ ਤਾਂ ਦੋ ਤਿੰਨ ਮਹੀਨਿਆਂ ਦੀ ਗੱਲ ਹੀ।
ਜਦੋਂ ਸਰਕਾਰ ਜਦੋਂ ਸਰਕਾਰ ਦਾ ਬੰਦਾ ਹੀ ਉੱਠਿਆ ਨਹੀਂ ਕੋਈ ਐਮਐਲਏ, ਨਾ ਕੋਈ ਸਰਪੰਚ ਹਾਂ।
ਚਲੋ ਤੁਸੀਂ ਪਿਛਲਾ ਆਪਾਂ ਵੇਖਦੇ ਹਾਂ ਜੀ, ਪਿਛਲੇ ਤੁਸੀਂ ਅਹ, ਸੰਤੁਸ਼ਟ ਹੋ ਕੰਮਾਂ ਤੋਂ ਜਾਂ ਮਨਪ੍ਰੀਤ ਬਾਦਲ ਦੀ ਗੱਲ ਕਰ ਲੈਂਦੇ, ਚਾਰ ਵਾਰ ਰਹੇ ਆ, ਉਹਨਾਂ ਨੇ ਕੋਈ ਕੰਮ ਪਿੰਡ 'ਚ ਹੋਏ ਸੀ?
ਹਾਂ, ਨਹੀਂ, ਹਾਂ, ਮਨਪ੍ਰੀਤ ਨੇ ਪਹਿਲਾਂ ਕਰੇ ਆ।
ਅੱਛਾ, ਪਿੰਡ 'ਚ ਕੰਮ ਹੋਏ।
ਹਾਂ, ਕਰੇ ਆ।
ਪਹਿਲਾਂ ਕਾਲੀਆਂ ਨੂੰ ਪਾਉਂਦੇ ਰਹੇ, ਕਾਲੀਆਂ ਨੂੰ ਪੰਦਰਾਂ ਸਾਲ ਕਾਲੀਆਂ ਨੂੰ ਪਾਈਆਂ।
ਤੇ ਅੱਜ ਉਹਨਾਂ ਦਾ ਵੋਟ ਬੈਂਕ ਕਿਵੇਂ ਹੈਗਾ? ਕੁਝ ਲੋਕ ਉਹਨਾਂ ਨਾਲ ਜੁੜੇ ਆ ਪਿੰਡ ਦੇ?
ਐਂ ਤਾਂ ਲੋਕ ਪਾਉਣਗੇ ਵੀ ਜਿਹੜੀ ਪਾਰਟੀ ਉਹਦੇ ਨਾਲ
ਆਏ ਤਾਂ ਜਿਹੜੇ।
ਠੀਕ ਹੈ। ਉਹ ਹਲਕੇ ਦੀ ਹਵਾ ਕੁੱਲ ਮਿਲਾ ਕੇ ਕੀ ਹੈ?
ਪਾਉਣਗੇ ਵੀ ਠੀਕ ਆ। ਅਜੇ ਕੋਰਸ ਹਜੇ ਉਹਨਾਂ ਦਾ ਨਹੀਂ ਪਤਾ, ਉਹ ਤਾਂ ਵੋਟਾਂ ਤੋਂ ਪਤਾ ਲੱਗੂਗਾ ਵੀ ਕੀ।
ਨਹੀਂ, ਵੋਟਾਂ ਤੋਂ ਤਾਂ ਪਤਾ ਲੱਗ ਹੀ ਜਾਣਾ। ਚਰਚਾ ਕੀ ਹੈ ਪਿੰਡ, ਕਿਹਦੀਆਂ ਵੋਟਾਂ ਤੁਹਾਨੂੰ ਲੱਗਦਾ ਵਧਣਗੀਆਂ ਤੁਹਾਡੇ ਪਿੰਡ ਦੀ ਜੇ ਗੱਲ ਕਰੀਏ?
ਸਾਡੇ ਪਿੰਡ ਤੋਂ ਦੇਖੀ ਦੀ ਰਹੀ।
ਕੀ ਨਾਮ ਕੀ ਹੈ ਬਾਈ ਤੁਹਾਡਾ?
ਬਹੁਤ ਸਰਪੰਚ
ਅੱਛਾ, ਕਿਵੇਂ ਦੇਖਦੇ ਹੋ ਜਿਹੜਾ ਸਿਆਸੀ ਪੈੜਾ ਪੂਰੀ ਤਰ੍ਹਾਂ ਗਮ- ਅਹ ਗਰਮਾ ਗਿਆ ਤੇ ਕਿਹਨਾਂ ਦੇ ਵਿੱਚ ਕਿਹਨਾਂ ਦੀ ਟੱਕਰ ਕਰਾ ਰਹੇ ਹੋ?
ਇਹਦੀ ਅਮਰਤਾ ਵੜਿੰਗ ਦੀ ਤੇ ਡਿੰਪੀ ਦਾ ਮੁਕਾਬਲਾ, ਹੋਰ ਤਾਂ ਹੈ ਨਹੀਂ ਮੁਕਾਬਲਾ।
ਅੱਛਾ, ਤੁਹਾਡੇ ਪਿੰਡ ਦੀ ਹਵਾ ਕੀ ਹੈ?
ਵਿਚਾਲੇ ਹੀ ਆ, ਅੱਧ ਵਿਚਾਲੇ।
ਅੱਛਾ, ਕੰਮਾਂ ਨੂੰ ਕਿਵੇਂ ਦੇਖਦੇ ਆ ਬਾਈ ਜੀ? ਆਪਾਂ ਤਿੰਨਾਂ ਦੀ ਗੱਲ ਕਰਾਂਗੇ ਵਾਰੀ ਵਾਰੀ। ਡਿੰਪੀ ਢਿੱਲੋਂ, ਚਲੋ ਇਹਨਾਂ ਨੂੰ ਪਾਵਰ ਤਾਂ ਨਹੀਂ ਮਿਲੇਗੀ, ਅਕਾਲੀ ਦਲ ਸਰਕਾਰ ਵੇਲੇ ਅਹ, ਹਲਕੇ ਦੇ ਜਿਹੜੇ ਇੰਚਾਰਜ ਜ਼ਰੂਰ ਲੱਗੇ ਸੀ, ਕਿੰਨੇ ਕੁ ਕੰਮ ਤੁਹਾਡੇ ਪਿੰਡ ਦੇ ਹੋਏ?
ਇਹ ਆਪਣਾ ਤਾਂ ਕੋਈ ਨਹੀਂ ਹੋਇਆ ਜੀ।
ਅੱਛਾ।
ਆਪਣੇ ਤਾਂ ਰਾਏ ਵੜਿੰਗ ਨੇ ਅਠਤਾਲੀ ਲੱਖ ਰੁਪਏ ਦਾ ਗਵਾਂਢ ਮੋਗਾ ਲੈਤਾ ਪਿੰਡ 'ਚ।
ਅੱਛਾ,
ਬਹੁਤ ਗਲੀਆਂ ਨਾਲੀਆਂ ਸਾਰੀਆਂ ਰਾਏ ਨਹੀਂ ਪੱਕੀਆਂ।
ਠੀਕ ਹੈ। ਤੇ ਅਹ, ਮਨਪ੍ਰੀਤ ਬਾਦਲ ਦੇ ਕੰਮਾਂ ਨੂੰ ਕਿਵੇਂ ਦੇਖਦੇ?
ਜਦੋਂ ਮਨਪ੍ਰੀਤ ਸੀਗਾ ਉਦੋਂ ਮਨਪ੍ਰੀਤ ਨੇ ਵੀ ਕੰਮ ਕੀਤੇ।
ਮੁੱਖ
ਮੰਤਰੀ ਨੇ ਵੀ ਜਿੰਨਾ ਕੁ ਜੋਗਰੇ ਸੀ ਕੀਤੇ ਆ।
ਅੱਛਾ, ਤੇ ਹੁਣ ਫਿਰ ਮੁਕਾਬਲਾ ਤੁਸੀਂ ਕਿਹਦੇ ਕਿਹਦੇ ਚ ਕਰਾ ਰਹੇ ਹੋ?
ਪਰ ਰਾਜ ਤੇ ਡਿੰਪੀ ਚ ਮੁਕਾਬਲਾ।
ਟੱਕਰ ਪਹਿਲਾਂ ਵਾਂਗੂ ਫਸਵੀਂ ਰਹੂਗੀ ਕਿ ਹੁਣ?
ਇਹ ਤਾਂ ਲੋਕਾਂ ਦਾ ਪਤਾ ਨਹੀਂ ਲੱਗਦਾ ਕੀ
ਅ, ਡਿੰਪੀ ਢਿੱਲੋਂ ਅਕਾਲੀ ਦਲ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਆਏ ਆ। ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਟਿਕਟ ਦਿੱਤੀ ਆ। ਕਿਵੇਂ ਉਹਨਾਂ ਨੂੰ ਕੋਈ ਲੱਗਦਾ ਅਕਾਲੀ ਦਲ ਜਿਵੇਂ ਮੈਦਾਨ ਛੱਡ ਗਿਆ ਜਾਂ ਅਕਾਲੀ ਉਹ ਮੈਦਾਨ ਚੋਂ ਬਾਹਰ ਨਿਕਲ ਗਿਆ, ਉਹਨਾਂ ਨੂੰ ਕੋਈ ਸਿਆਸਾ ਸਿਆਸੀ ਲਾਹਾ ਜਿਹੜਾ ਮਿਲ ਜੂਗਾ?
ਇਹਦੇ ਬਾਰੇ ਕੁਛ ਨਹੀਂ ਦੱਸ ਸਕਦੇ।
ਗਰਾਊਂਡ ਜ਼ੀਰੋ ਤੋਂ ਪਿੰਡ ਖਿੜਕੀਆਂ ਵਾਲੇ ਦੇ ਵਿੱਚ ਬੈਠੇ ਸੀ, ਵੱਖ-ਵੱਖ ਵੀਰਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਆਪਣੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਆ। ਇਸੇ ਤਰ੍ਹਾਂ ਹੀ ਇਸ ਲੜੀ ਨੂੰ ਆਪਾਂ ਅੱਗੇ ਵਧਾਵਾਂਗੇ। ਦੇਖਦੇ ਰਹੋ Daily Report.